ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਤੋਂ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਮਾਮਲੇ ਦੇ ਵਿੱਚ ਨਿਖਿਲ ਗੁਪਤਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ। ਇਸ ਦੇ ਵਿੱਚ ਇੱਕ ਨਵੀਂ ਅਪਡੇਟ ਆਈ ਹੈ, ਤੁਹਾਨੂੰ ਦੱਸਾਂਗੇ। ਪਰ ਦੂਸਰੇ ਪਾਸੇ ਕੈਨੇਡਾ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਦੀ VOTING ਹੋਣ ਵਾਲੀ ਹੈ। ਉਸ ਮਸਲੇ ਦੇ ਵਿੱਚ ਵੀ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ ਇੱਕ ਨਵਾਂ ਵੀਡੀਓ ਸਾਹਮਣੇ ਆਇਆ ਹੈ। ਇਸ ਵੀਡੀਓ ਦੇ ਵਿੱਚ ਖਾਲਿਸਤਾਨੀ ਲੀਡਰ ਨੇ Mark Carney ਦਾ ਸਿੱਧਾ ਸਿੱਧਾ ਧੰਨਵਾਦ ਕੀਤਾ ਤੇ ਕਿਹਾ ਕਿ Mark Carney ਦੇ ਵੱਲੋਂ ਸਪੈਸ਼ਲ ਇੱਕ ਹੌਟਲਾਈਨ ਦੇ ਉੱਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਉਹਨਾਂ ਨੂੰ ਪ੍ਰਵਾਨਗੀ ਦੇਣ ਵਾਸਤੇ ਵੀ ਧੰਨਵਾਦ ਕੀਤਾ। ਉਹਨਾਂ ਦਾ ਪੂਰਾ ਵੀਡੀਓ ਸੁਣਾਵਾਂਗੇ। ਇਸ ਤੋਂ ਇਲਾਵਾ ਅਮਰੀਕਾ ਤੋਂ ਹੀ ਆਰਐਸਐਸ ਦੇ ਨਾਲ, ਭਗਵਾਕਰਨ ਦੇ ਨਾਲ ਅਤੇ ਯੂਐਸ ਅਸੈਂਬਲੀ ਦੇ ਨਾਲ ਜੁੜੀ ਹੋਈ ਇੱਕ ਨਵੀਂ ਜਾਣਕਾਰੀ ਐਕਸਪੋਜ਼ ਹੋਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਕਿਸ ਪ੍ਰਕਾਰ ਦੇ ਨਾਲ ਆਰਐਸਐਸ ਵਾਲੇ ਸਾਢੇ ਤਿੰਨ ਲੱਖ ਡਾਲਰ ਹਰ ਸਾਲ ਅਮਰੀਕਾ ਦੇ ਕੁਝ ਕਾਂਗਰਸਮੈਨ ਨੂੰ ਦਿੰਦੇ ਨੇ ਅਤੇ ਆਪਣੀਆਂ ਗੱਲਾਂ ਮਨਵਾਉਂਦੇ ਨੇ। ਇਸ ਤੋਂ ਇਲਾਵਾ ਤੁਹਾਨੂੰ ਪੰਜਾਬ ਦੀ ਵੀ ਇੱਕ ਖਬਰ ਦੱਸਾਂਗੇ ਅਤੇ ਭਾਰਤ ਦੇ ਨਾਲ ਜੁੜੀ ਹੋਈ, ਹਿੰਦੂ ਰਾਸ਼ਟਰ ਦੇ ਨਾਲ ਜੁੜੀ ਹੋਈ ਅਤੇ ਉਸ ਦੇ ਵਿੱਚ ਸਾਡੇ ਸਿੱਖ ਪ੍ਰਚਾਰਕ ਜੋ ਕਿ ਗੁਰਦੁਆਰਾ ਕਮੇਟੀਆਂ ਦੇ ਵਿੱਚ ਕਾਬਜ਼ ਹੋ ਚੁੱਕੇ ਨੇ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਆਰਐਸਐਸ ਪਹਿਲਾਂ ਹੀ ਆਪਣੇ ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ ਦੱਸਦੀ ਰਹਿੰਦੀ ਹੈ ਕਿ ਉਹਨਾਂ ਨੇ ਆਪਣੇ ਬਹੁਤ ਸਾਰੇ ਸਿੱਖ ਤਿਆਰ ਕੀਤੇ ਨੇ ਜਿਹੜੇ ਗੁਰਦੁਆਰਾ ਕਮੇਟੀਆਂ ਦੇ ਵਿੱਚ ਪ੍ਰਧਾਨਗੀ ਦੇ ਉੱਤੇ ਕਾਬਜ਼ ਹੋ ਚੁੱਕੇ ਨੇ। ਅਜਿਹਾ ਹੀ ਇੱਕ ਨਵਾਂ ਵੀਡੀਓ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਹੁਣ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਆਪਾਂ ਇੱਕ ਆਸਟ੍ਰੇਲੀਆ ਦੀ ਖਬਰ ਦੱਸਾਂਗੇ। ਆਸਟ੍ਰੇਲੀਆ ਦੇ ਇੱਕ ਸਾਂਸਦ ਨੇ, ਯਾਨੀ ਕਿ ਉੱਥੋਂ ਦੇ ਮੈਂਬਰ ਆਫ ਪਾਰਲੀਮੈਂਟ ਨੇ, ਐਮਪੀ ਨੇ ਆਸਟ੍ਰੇਲੀਆ ਦੇ ਵਿੱਚ ਜੂਲੀਅਨ ਹਿੱਲ। ਜੂਲੀਅਨ ਹਿੱਲ ਜਿਨ੍ਹਾਂ ਨੇ ਸਿਰ ਦੇ ਉੱਤੇ ਪੱਗ ਬੰਨੀ ਹੋਈ ਹੈ, ਇਹਨਾਂ ਦੀ ਤਸਵੀਰ ਤੁਸੀਂ ਇੱਥੇ ਸੈਂਟਰ ਦੇ ਵਿੱਚ ਦੇਖ ਸਕਦੇ ਜੇ। ਇਹਨਾਂ ਦੇ ਨਾਲ ਦੋ ਗੁਰਸਿੱਖ ਭਰਾ ਨੇ। ਆਸਟ੍ਰੇਲੀਆ ਦੇ ਵਿੱਚ ਇੱਕ ਅਲੱਗ-ਅਲੱਗ ਧਰਮਾਂ ਨੂੰ, ਅਲੱਗ-ਅਲੱਗ ਜਿਹੜੇ ਸੱਭਿਆਚਾਰ ਨੇ, ਉਹਨਾਂ ਨੂੰ ਸਮਰਪਿਤ ਇੱਕ ਮੇਲਾ ਲਾਇਆ ਗਿਆ ਸੀਗਾ, ਜਿਸ ਦੇ ਵਿੱਚ ਬਹੁਤ ਸਾਰੇ ਧਰਮਾਂ, ਕਮਿਊਨਿਟੀਜ਼ ਦੇ ਅਲੱਗ-ਅਲੱਗ ਦੇਸ਼ਾਂ ਦੇ ਲੋਕ ਆਸਟ੍ਰੇਲੀਆ ਦੇ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਸਨ ਤੇ ਅਤੇ ਉੱਥੇ ਹੀ ਜੂਲੀਅਨ ਹਿੱਲ ਉੱਥੋਂ ਦੇ ਆਸਟ੍ਰੇਲੀਆ ਦੇ ਇੱਕ ਐਮਪੀ ਨੇ, ਇਹ ਵੀ ਉੱਥੇ ਪਹੁੰਚੇ ਹੋਏ ਸਨ। ਉੱਥੇ ਹੀ ਦੋ ਗੁਰਸਿੱਖ ਵੀਰ ਪਹੁੰਚੇ ਸਨ, ਜਿਨ੍ਹਾਂ ਦੀ ਤਸਵੀਰ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਜੇ। ਇਹਨਾਂ ਦੇ ਵੱਲੋਂ ਵੀ ਟਰਬਨ ਟਾਈਂਗ ਨਾਮ ਦਾ ਇੱਕ ਮੁਕਾਬਲਾ ਕਰਵਾਇਆ ਜਾ ਰਿਹਾ ਸੀ। ਟਰਬਨ ਟਾਈਂਗ ਦੇ ਵੱਲੋਂ ਦੋ ਗੁਰਸਿੱਖ ਵੀਰਾਂ ਦੇ ਵੱਲੋਂ ਇਹਨਾਂ ਦੇ ਸਿਰ ਦੇ ਮੰਤਰੀ ਸਾਹਿਬ ਦੇ ਉੱਤੇ ਪੱਗ ਬੰਨ੍ਹ ਕੇ ਫਿਰ ਇਹਨਾਂ ਦੇ ਨਾਲ ਫੋਟੋ ਖਿਚਾਈ ਗਈ ਅਤੇ ਫੋਟੋ ਦੇ ਉੱਤੇ ਫਿਰ ਇਹ ਜਿਹੜੀ ਫੋਟੋ ਹੈ ਜੂਲੀਅਨ ਹਿੱਲ ਨੇ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਪੋਸਟ ਕੀਤੀ। ਉਹਨਾਂ ਨੇ ਲਿਖਿਆ ਵੀ ਸਾਡੇ ਜਿਵੇਂ ਅਸੀਂ ਆਸਟ੍ਰੇਲੀਆ ਦੇ ਵਿੱਚ ਬਰਾਬਰੀ ਅਤੇ ਨਿਰਪੱਖ ਹੋਣ ਦੀ ਬਰਾਬਰੀ ਦੀ ਗੱਲ ਕਰਦੇ ਹਾਂ, ਇਸੇ ਪ੍ਰਕਾਰ ਦੇ ਨਾਲ ਇਹ ਜਿਹੜੀ ਸਿੱਖਾਂ ਦੀ ਪਗੜੀ ਹੈ ਇਹ ਵੀ ਬਰਾਬਰੀ ਅਤੇ ਆਧੁਨਿਕ ਹੋਣ ਦੀ ਬਰਾਬਰੀ ਦੀ ਨਿਰਪੱਖ ਹੋਣ ਦੀ ਗੱਲ ਕਰਦੀ ਹੈ। ਐਲਨ ਬਰੂਕ ਬਹੁਤ ਸੱਭਿਆਚਾਰਕ ਤਿਉਹਾਰ ਆਸਟ੍ਰੇਲੀਆ ਨੂੰ ਇਕੱਠੇ ਲਿਆਉਂਦਾ ਹੈ। ਪਰ ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਵੀਡੀਓ ਸੁਣਾਉਂਦੇ ਹਾਂ। ਇਹ ਜਿਹੜਾ ਵੀਡੀਓ ਤੁਹਾਨੂੰ ਜ਼ਰੂਰ ਸੁਣਨਾ ਚਾਹੀਦਾ ਹੈ। ਇਹ ਜਿਹੜਾ ਵੀਡੀਓ ਹੈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜੀ ਦੇ ਬਾਬਤ ਇੱਥੇ ਸੁਣਾਇਆ ਗਿਆ। ਹਿੰਦੀ ਵਾਲੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਅਸੀਂ ਪੰਜਾਬੀ ਵਾਲੇ ਚੈਨਲ ਦੇ ਉੱਤੇ ਇੱਕ ਅਲੱਗ ਵੱਖਰਾ ਵੀਡੀਓ ਸੁਣਾਵਾਂਗੇ, ਉਹ ਇਹੀ ਵੀਡੀਓ ਹੈ। ਇਸ ਵੀਡੀਓ ਨੂੰ ਜ਼ਰੂਰ ਸੁਣਿਓ।
ਬਹਾਦਰੀ ਦੇ ਕਿੱਸੇ, ਉਹਨਾਂ ਦੀ ਦਲੇਰੀ ਦੇ ਕਿੱਸੇ। ਪਰ ਜਦੋਂ ਹੌਲੀ ਹੌਲੀ ਲਾਈਫ ਨੂੰ ਐਨਾਲਿਸਿਸ ਕੀਤਾ ਤਾਂ ਹੋਰ ਵੀ ਬੜੇ ਫੈਕਟਰ ਸਾਹਮਣੇ ਆਏ ਵੀ ਉਹ ਕੇਵਲ ਹੱਥਾਂ ਵਿੱਚ ਹਥਿਆਰ ਲੈ ਕੇ ਫੌਜੀ ਮਾਰਨ ਲਈ ਉਤਾਵਲਿਆਂ ਦਾ ਟੋਲਾ ਨਹੀਂ ਸੀ। ਇਹ ਵੱਖਰੀ ਗੱਲ ਹੈ ਕਿ ਜਦੋਂ ਕੋਈ ਖਾਲਸੇ ਤੇ ਚੜ੍ਹ ਕੇ ਆਉਂਦਾ ਤੇ ਫਿਰ ਗੁਰੂ ਸਾਹਿਬ ਨੇ ਸਾਨੂੰ ਤੇਗ ਵੀ ਬਖਸ਼ੀ ਹੈ।
ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਜਦੋਂ ਸਾਡੇ ਤੇ ਚੜ੍ਹ ਕੇ ਆਏ ਤੇ ਮੂੰਹ ਤੋੜਵਾਂ ਜਵਾਬ ਵੀ ਐਸਾ ਦਿੱਤਾ, ਜਿਵੇਂ ਸੰਤ ਕਹਿੰਦੇ ਸੀ ਵੀ ਭਰ ਭਰ ਕੇ ਗੱਡੀਆਂ ਤੋਰਾਂਗੇ, ਇਹ 'ਚ ਕੋਈ ਅਤਕਥਨੀ ਨਹੀਂ। ਐਵੇਂ ਹੀ ਜੰਗ ਹੋਇਆ ਜਿਵੇਂ ਚਮਕੌਰ ਦੀ ਗੜ੍ਹੀ ਦੀ ਅਸਾਮੀ ਲੜਾਈ ਹੋਈ ਸੀ। ਮੁੱਠੀ ਭਰ ਸਿੰਘ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਹਿੰਦ ਦੀ ਸਰਕਾਰ, ਜਿਹਨੇ ਤਿੰਨ ਕੰਟਰੀਜ਼ ਤੋਂ ਸਹਾਇਤਾ ਲਈ, ਰਸ਼ੀਆ, ਯੂਕੇ ਤੇ ਇਜ਼ਰਾਈਲ ਦੀ ਇੱਕ ਕੰਪਨੀ ਨੂੰ ਹਾਇਰ ਕੀਤਾ ਸੀ, ਜਿਹੜੀ ਦੁਨੀਆ ਭਰ ਦੇ ਵਿੱਚ ਇਹੋ ਜਿਹੇ ਆਪਰੇਸ਼ਨਸ ਕਰਨ ਦੇ ਵਿੱਚ ਮਾਹਿਰ ਮੰਨੀ ਜਾਂਦੀ ਸੀ, ਜਿਹਨੇ ਟ੍ਰੇਨਿੰਗ ਦਿੱਤੀ ਸਾਡੇ ਵਿਸ਼ੇਸ਼ ਕਮਾਂਡੋਆਂ ਨੂੰ। ਕਾਹਦੇ ਲਈ? ਕਿ ਜਾਓ ਜਾ ਕੇ ਹਰਿਮੰਦਰ ਤੇ ਅਟੈਕ ਕਰਕੇ ਤੇ ਉਹਨਾਂ ਮੁੱਠੀ ਭਰ ਨੂੰ ਜਿੰਦਾ।
ਦੇਖ ਲਓ ਕਿਸ ਪ੍ਰਕਾਰ ਦੇ ਨਾਲ ਸਰਕਾਰਾਂ ਨੇ ਕਿਹੜੇ-ਕਿਹੜੇ ਦੇਸ਼ਾਂ ਤੋਂ ਟੀਮਾਂ ਬੁਲਾ ਕੇ ਆਪਣੀ ਫੌਜ ਨੂੰ ਸਿੱਖਿਆ ਦਿੱਤੀ ਅਤੇ ਫਿਰ ਵੀ ਇਹਨਾਂ ਦੇ ਉੱਤੇ ਹੀ ਉਹ ਸਾਰੀਆਂ ਚੀਜ਼ਾਂ ਭਾਰੀ ਪੈ ਗਈਆਂ। ਸਰਕਾਰਾਂ ਨੇ ਕਿੱਥੋਂ-ਕਿੱਥੋਂ ਬੁਲਾ ਕੇ ਅਲੱਗ-ਅਲੱਗ ਫੌਜਾਂ, ਅਲੱਗ-ਅਲੱਗ ਟੀਮਾਂ ਦੀ ਸਹਾਇਤਾ ਲੈ ਕੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚੋਂ ਸੰਤਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਇੰਦਰਾ ਗਾਂਧੀ ਤੋਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਅਤੇ ਉਹਨਾਂ ਗਲਤੀਆਂ ਦਾ ਖਾਮਿਆਜ਼ਾ ਇੰਦਰਾ ਗਾਂਧੀ ਨੂੰ ਭੁਗਤਣਾ ਪਿਆ। ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜੀ ਨੂੰ ਫੜਨਾ ਸੀਗਾ ਤੇ ਕੀ ਸਰਕਾਰ ਫੜ ਨਹੀਂ ਸਕਦੀ ਸੀ? ਬਿਜਲੀ ਪਾਣੀ ਸਭ ਬੰਦ ਕਰ ਦਿੰਦੇ, ਸਾਰਾ ਕੁਝ ਬੰਦ ਹੁੰਦਾ ਤੇ ਇੱਕ ਮਹੀਨਾ ਦੋ ਮਹੀਨੇ ਰਹਿ ਲੈਂਦੇ, ਛੇ ਮਹੀਨੇ ਬਾਅਦ ਤੇ ਜਿਹੜੀ ਸਰਕਾਰ ਸੀ ਉਹਨਾਂ ਨੂੰ ਫੜ ਸਕਦੀ ਸੀ ਨਾ ਅੰਦਰੋਂ। ਨਹੀਂ, ਪਰ ਇਹਨਾਂ ਨੇ ਇਹ ਚੀਜ਼ਾਂ ਕਰਨੀਆਂ ਹੀ ਨਹੀਂ ਸੀ। ਇੰਦਰਾ ਗਾਂਧੀ ਇਹ ਚੀਜ਼ਾਂ ਕਰਨਾ ਹੀ ਨਹੀਂ ਚਾਹੁੰਦੀ ਸੀ। ਇੰਦਰਾ ਗਾਂਧੀ ਅਤੇ ਜਿਹੜੀ ਭਾਰਤੀ ਹਕੂਮਤ ਸੀ ਉਹ ਕਿਤੇ ਨਾ ਕਿਤੇ ਪੰਜਾਬ ਅਤੇ ਸਿੱਖਾਂ ਨੂੰ ਇੱਕ ਬਹੁਤ ਵੱਡਾ ਜ਼ਖਮ ਦੇਣਾ ਚਾਹੁੰਦੀ ਸੀ ਅਤੇ ਉਹ ਜ਼ਖਮ ਇਹਨਾਂ ਨੇ ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕੌਮ ਨੂੰ ਦਿੱਤਾ ਹੈ। ਹੁਣ ਤੁਹਾਨੂੰ ਅਮਰੀਕਾ ਵਾਲੀ ਇੱਕ ਖਬਰ ਦੱਸਦਾ। ਅਮਰੀਕਾ ਦੇ ਵਿੱਚ ਨਿਖਿਲ ਗੁਪਤਾ ਮਾਮਲੇ ਦੇ ਵਿੱਚ ਇੱਕ ਨਵੀਂ ਸੁਣਵਾਈ ਹੋਣੀ ਹੈ ਜੋ ਕਿ ਅਠਾਰਾਂ ਨਵੰਬਰ ਨੂੰ ਹੋਣ ਵਾਲੀ ਹੈ। ਅੱਜ ਦੇ ਦਿਨ ਦੇ ਵਿੱਚ ਅਠਾਰਾਂ ਨਵੰਬਰ ਨੂੰ ਅਮਰੀਕਾ ਦੇ ਵਿੱਚ ਜਿਹੜੀ ਸੁਣਵਾਈ ਹੋਣੀ ਹੈ, ਅੱਜ ਦੁਪਹਿਰੇ ਦੋ ਵਜੇ ਅਮਰੀਕਾ ਦੇ ਵਿੱਚ ਤਾਂ ਅੱਜ ਸਤਾਰਾਂ ਤਰੀਕ ਹੋਵੇਗੀ, ਜਦੋਂ ਇੰਡੀਆ ਦੇ ਵਿੱਚ ਅਠਾਰਾਂ ਹੈ ਤਾਂ ਅਮਰੀਕਾ ਦੇ ਵਿੱਚ ਸਤਾਰਾਂ ਹੋਊਗੀ। ਅਮਰੀਕਾ ਦੇ ਵਿੱਚ ਅਠਾਰਾਂ ਤਰੀਕ ਨੂੰ ਦੁਪਹਿਰੇ ਦੋ ਵਜੇ ਨਿਊਯਾਰਕ ਦੀ ਕੋਰਟ ਦੇ ਵਿੱਚ ਨਿਖਿਲ ਗੁਪਤਾ ਨੂੰ ਪੇਸ਼ ਕੀਤਾ ਜਾਊਗਾ। ਨਿਖਿਲ ਗੁਪਤਾ ਨੇ ਬਹੁਤ ਸਾਰੇ ਪੈਸੇ ਆਫਰ ਕੀਤੇ ਸੀ ਕਿਸੇ ਏਜੰਟ ਨੂੰ। ਉਹ ਜਿਹੜਾ ਏਜੰਟ ਸੀ ਉਹ ਸੀ ਆਈ ਏ ਦਾ ਏਜੰਟ ਸੀ, ਅਮਰੀਕਾ ਦੀ ਖੂਫੀਆ ਵਿਭਾਗ ਦਾ ਏਜੰਟ ਸੀ ਅਤੇ ਇਸ ਕਰਕੇ ਇਹ ਜਿਹੜਾ ਅਟੈਕ ਹੋਣਾ ਸੀਗਾ ਉਹ ਕੈਂਸਲ ਹੋ ਗਿਆ ਅਤੇ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਨੂੰ ਅਮਰੀਕਾ ਦੀ ਖੂਫੀਆ ਏਜੰਸੀਆਂ ਨੇ ਬਚਾ ਲਿਆ ਅਤੇ ਉਸੇ ਮਸਲੇ ਦੇ ਵਿੱਚ ਨਿਖਿਲ ਗੁਪਤਾ ਨੂੰ ਫਿਰ ਫੜ ਲਿਆ ਗਿਆ। ਨਿਖਿਲ ਗੁਪਤਾ ਨੂੰ ਫੜ ਕੇ ਫਿਰ ਪਹਿਲਾਂ ਚੈੱਕ ਗਣਰਾਜ ਤੋਂ ਅਮਰੀਕਾ ਖੜਿਆ ਗਿਆ ਅਤੇ ਅਮਰੀਕਾ ਦੇ ਵਿੱਚ ਹੁਣ ਇੱਕ ਸਾਲ ਤੋਂ ਬਾਅਦ ਤਕਰੀਬਨ ਜਿਹੜੀ ਹੈ ਇਸ ਦੀ ਜਿਹੜੀ ਪਹਿਲੀ ਪੇਸ਼ੀ ਹੈ ਉਹ ਅਠਾਰਾਂ ਨਵੰਬਰ ਨੂੰ ਦੁਪਹਿਰੇ ਦੋ ਵਜੇ ਨਿਊਯਾਰਕ ਦੀ ਕੋਰਟ ਦੇ ਵਿੱਚ ਹੋਵੇਗੀ। ਨਿਊਯਾਰਕ ਦੀ ਕੋਰਟ ਦੇ ਵਿੱਚ ਨਿਖਿਲ ਗੁਪਤਾ ਉੱਥੇ ਕੀ ਗੱਲਾਂ ਆਖਦਾ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਚੱਲ ਜੂਗਾ। ਉਹ ਸਾਰੀ ਅਪਡੇਟ ਤੁਹਾਨੂੰ ਵੀਡੀਓ ਬਣਾ ਕੇ ਆਪਾਂ ਹਿੰਦੀ ਜਾਂ ਪੰਜਾਬੀ ਵਾਲੇ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਹੁਣ ਤੁਹਾਨੂੰ ਆਪਾਂ ਇੱਕ ਹੋਰ ਖਬਰ ਦੱਸਦੇ ਹਾਂ ਜਿਹੜੀ ਪੰਜਾਬ ਦੇ ਨਾਲ, ਸਿੱਖਾਂ ਦੇ ਨਾਲ, ਬਗੇਸ਼ਵਰ ਬਾਬਾ ਦੇ ਨਾਲ, ਹਿੰਦੂ ਰਾਸ਼ਟਰ ਦੇ ਨਾਲ ਜੁੜੀ ਹੋਈ ਹੈ। ਸਾਰਿਆਂ ਨੂੰ ਪਤਾ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਸਮਾਗਮ ਹੋਣ ਵਾਲਾ ਹੈ ਤਿੰਨ ਸੌ ਪੰਜਾਹ ਸਾਲਾ। ਇਸ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਦੇਸ਼ ਭਰ ਦੇ ਵਿੱਚ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਸ਼ਹੀਦੀ ਸਮਾਗਮ ਕਰਵਾਏ ਜਾ ਰਹੇ ਨੇ। ਪਰ ਉੱਥੇ ਹੀ ਦੂਸਰੇ ਪਾਸੇ ਜਿਹੜਾ ਧੀਰੇਂਦਰ ਸ਼ਾਸਤਰੀ ਸਨਾਤਨੀ ਬਾਬਾ ਜੀ ਨੇ, ਇਹ ਸਨਾਤਨੀ ਬਾਬਾ ਜੀ ਪੂਰੇ ਭਾਰਤ ਦੇ ਵਿੱਚ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣ ਵਾਸਤੇ ਹਿੰਦੂਆਂ ਨੂੰ ਜਗਾ ਰਹੇ ਨੇ। ਉੱਥੇ ਹੀ ਇਹ ਸ਼ਰੇਆਮ ਹਿੰਦੂ ਰਾਸ਼ਟਰ ਦਾ ਪ੍ਰਚਾਰ ਕਰ ਰਹੇ ਨੇ ਕਿ ਦੇਸ਼ ਨੂੰ ਤੋੜ ਕੇ ਇੱਕ ਨਵਾਂ ਦੇਸ਼ ਬਣਾਉਣ ਦੀ ਗੱਲ ਕਰ ਰਹੇ ਨੇ, ਜਿਸ ਦੇ ਵਿੱਚ ਮਨੂ ਸਮ੍ਰਿਤੀ ਸੰਵਿਧਾਨ ਹੋਵੇਗੀ। ਇਹ ਜਿਹੜਾ ਬਾਬਾ ਭੀਮ ਰਾਓ ਅੰਬੇਡਕਰ ਵਾਲਾ ਸੰਵਿਧਾਨ ਹੈ, ਇਹ ਉਸ ਦੇ ਵਿੱਚ ਨਹੀਂ ਹੋਵੇਗਾ। ਅਤੇ ਜਿੱਥੇ ਲੋਕਾਂ ਨੂੰ ਅੱਜ ਬੋਲਣ ਦੀ ਆਜ਼ਾਦੀ ਹੈ, ਹਿੰਦੂ ਰਾਸ਼ਟਰ ਦੇ ਵਿੱਚ ਕਿਸੇ ਨੂੰ ਵੀ ਬੋਲਣ ਦੀ ਆਜ਼ਾਦੀ ਨਹੀਂ ਹੋਊਗੀ, ਕਿਉਂਕਿ ਉਹ ਸਾਰਾ ਬ੍ਰਾਹਮਣਵਾਦੀ ਸੋਚ ਦੇ ਉੱਤੇ, ਮਨੂ ਸਮ੍ਰਿਤੀ ਦੇ ਉੱਤੇ ਚੱਲੂਗਾ, ਜਿੱਥੇ ਇਹ ਕਿਹਾ ਜਾਂਦਾ ਕਿ ਇੱਕ ਬ੍ਰਾਹਮਣ ਦਸ ਤੋਂ ਜ਼ਿਆਦਾ ਪਤਨੀਆਂ ਵੀ ਰੱਖ ਸਕਦਾ ਹੈ ਅਗਰ ਇੱਕ ਪਤਨੀ ਦੇ ਨਾਲ ਉਸ ਦਾ ਮਨ ਨਹੀਂ ਭਰਦਾ। ਇਸ ਪ੍ਰਕਾਰ ਦੇ ਮਨੂ ਸਮ੍ਰਿਤੀ ਦੇ ਖਿਆਲ ਨੇ। ਪਰ ਉਸੇ ਮਨੂ ਸਮ੍ਰਿਤੀ ਨੂੰ ਪੇਸ਼ ਕਰਦਾ ਹੋਇਆ ਸਨਾਤਨੀ ਬਾਬੇ ਦਾ ਹਿੰਦੂ ਰਾਸ਼ਟਰ ਵਾਲਾ ਜਿਹੜਾ ਬਿਆਨ ਹੈ, ਪੂਰੇ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ। ਪਰ ਇਸ ਨੂੰ ਹਰਿਆਣੇ ਦੇ ਵਿੱਚ ਜਿਹੜੀਆਂ ਗੁਰਦੁਆਰਾ ਕਮੇਟੀਆਂ ਨੇ, ਉਹਨਾਂ ਦੇ ਬਹੁਤ ਸਾਰੇ ਜਿਹੜੇ ਪ੍ਰਧਾਨ ਨੇ, ਉਹ ਵੀ ਇਸ ਦੇ ਬਾਰੇ ਕੀ ਗੱਲਾਂ ਆਖਦੇ ਨੇ, ਤੁਸੀਂ ਸੁਣੋ ਜਰਾ।
ਜਿਹੜੇ ਬਾਗੇਸ਼ਵਰ ਧਾਮ ਵਾਲੇ ਸ੍ਰੀ ਧੀਰੇਂਦਰ ਸ਼ਾਸਤਰੀ ਜੀ, ਉਹਨਾਂ ਨੇ ਪੈਦਲ ਯਾਤਰਾ ਹਜ਼ਾਰਾਂ ਸੰਗਤਾਂ ਨੂੰ ਲੈ ਕੇ ਸਤਿਗੁਰਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੀਤੀ ਹੈ। ਕੋਈ ਵੀ ਨਹੀਂ ਹੈ ਜਿਹੜਾ ਅੱਜ ਜਿਹੜਾ ਸਤਿਗੁਰਾਂ ਨੂੰ ਸਿਜਦਾ ਨਹੀਂ ਕਰ ਰਿਹਾ।
एकमात्र उपाय है भारत को हिंदू राष्ट्र बनाओ।
ਸੁਣਿਆ ਤੁਸੀਂ, ਸਾਡੇ ਗੁਰਦੁਆਰੇ ਦਾ ਪ੍ਰਧਾਨ ਕਮੇਟੀ ਦਾ, ਹਰਿਆਣੇ ਦਾ ਇੱਕ ਬਹੁਤ ਵੱਡਾ ਨਾਮਚੀਨ ਬਾਬਾ ਜੀ ਨੇ, ਇਹ ਸ਼ਰੇਆਮ ਸਟੇਜ ਦੇ ਉੱਤੇ ਖੜੇ ਖੜੇ ਝੂਠ ਬੋਲ ਰਹੇ ਨੇ। ਇਹ ਕਹਿੰਦੇ ਨੇ ਕਿ ਸਨਾਤਨੀ ਬਾਬਾ ਭਾਰਤ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਾਸਤੇ ਪਦ ਯਾਤਰਾ ਕਰਦਾ ਪਿਆ। ਇਹ ਤਾਂ ਸਾਰਿਆਂ ਨੂੰ ਪਤਾ, ਸਾਰੀਆਂ ਅਖਬਾਰਾਂ ਦੇ ਵਿੱਚ ਹਰ ਰੋਜ਼ ਚੱਲਦਾ ਪਿਆ ਕਿ ਬਗੇਸ਼ਵਰ ਵਾਲੇ ਬਾਬੇ ਨੂੰ ਤਾਂ ਸੱਪ ਸੁੰਘ ਗਿਆ, ਉਹ ਪਿਛਲੇ ਦਿਨੋਂ ਬੇਹੋਸ਼ ਹੋ ਕੇ ਆਪ ਹੀ ਡਿੱਗ ਗਿਆ, ਬਿਮਾਰ ਹੋ ਗਿਆ। ਕਹਿੰਦੇ ਨੇ ਕਿ ਉਸ ਨੂੰ ਨਮੂਨੀਆ ਜਾਂ ਡੇਂਗੂ ਹੋ ਗਿਆ ਜਾਂ ਕੋਈ ਬੁਖਾਰ ਹੋ ਗਿਆ। ਚਲੋ ਬਿਮਾਰੀ ਹੋ ਸਕਦੀ ਹੈ, ਪਰ ਬਾਬਾ ਜੀ ਜਦੋਂ ਆਪਣੀ ਕੁਰਸੀ ਦੇ ਉੱਤੇ, ਆਪਣੀ ਸੀਟ ਦੇ ਉੱਤੇ ਬੈਠੇ ਹੁੰਦੇ ਨੇ, ਆਪਣੇ ਆਸਣ ਦੇ ਉੱਤੇ ਬੈਠੇ ਹੁੰਦੇ ਨੇ, ਉਦੋਂ ਲੋਕਾਂ ਨੂੰ ਇਹ ਕੈਂਸਰ ਦੇ ਇਲਾਜ ਵਾਸਤੇ ਵੀ ਦੱਸਦੇ ਹੁੰਦੇ ਕਿ ਤੁਸੀਂ ਗੋਹਾ ਖਾਓ ਅਤੇ ਮੂਤ ਪੀਓ। ਤੇ ਬਾਬਾ ਜੀ, ਤੁਸੀਂ ਆਪਦੇ ਵਾਰੀ ਸਾਰੀ ਸਾਇੰਸ ਹੀ ਬਦਲ ਛੱਡੀ। ਆਪਦੇ ਵਾਰੀ ਤੁਸੀਂ ਨਾ ਤਾਂ ਗਾਈ ਦਾ ਮੂਤ ਪੀਤਾ, ਨਾ ਤੁਸੀਂ ਗੋਹਾ ਖਾਧਾ, ਤੁਸੀਂ ਆਪਦੇ ਵਾਰੀ ਤਾਂ ਡਾਕਟਰਾਂ ਨੂੰ ਸੱਦ ਲਿਆ, P H D, M B B S doctor ਆਪਣੇ ਬੁਖਾਰ ਦਾ ਇਲਾਜ ਕਰਨ ਵਾਸਤੇ ਵੀ ਆ ਰਹੇ ਨੇ। ਅਤੇ ਲੋਕਾਂ ਨੂੰ ਜਦੋਂ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੋ ਜਾਂਦੀ ਹੈ ਤੇ ਉਦੋਂ ਤੁਸੀਂ ਉਹਨਾਂ ਨੂੰ ਗਾਈ ਦਾ ਮੂਤ ਪੀਣ ਵਾਸਤੇ ਦੱਸਦੇ ਜੇ। ਦੇਖੋ, ਇਹਨੇ ਬਾਬੇ ਇਹ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਨੇ ਅਤੇ ਇਹਨਾਂ ਦੇ ਵਾਸਤੇ ਸਾਡੇ ਸਿੱਖ ਧਰਮ ਦੇ ਕੁਝ ਅਜਿਹੇ ਲੋਕ ਨੇ ਜਿਹੜੇ ਸਟੇਜਾਂ ਦੇ ਉੱਤੇ ਖੜੇ ਹੋ ਕੇ ਸ਼ਰੇਆਮ ਨਿਰਾ ਹੀ ਝੂਠ ਬੋਲਦੇ ਪਏ ਨੇ ਕਿ ਬਾਬਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਯਾਤਰਾ ਕੱਢ ਰਿਹਾ। ਦੇਖੋ, ਨਿਰਾ ਹੀ ਝੂਠ, ਨਿਰਾ ਹੀ ਝੂਠ ਯਾਰ, ਸ਼ਰੇਆਮ ਕੈਮਰੇ ਦੇ ਉੱਤੇ। ਤੁਹਾਨੂੰ ਕੈਨੇਡਾ ਤੋਂ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ ਇੱਕ ਨਵਾਂ ਵੀਡੀਓ ਸੁਣਾਉਂਦੇ ਹਾਂ। ਕੈਨੇਡਾ ਦੇ ਵਿੱਚ ਰੈਫਰੈਂਡਮ ਦੀ VOTING ਹੋਣ ਵਾਲੀ ਹੈ। ਇਹ ਜਿਹੜੀ ਰੈਫਰੈਂਡਮ ਦੀ VOTING ਹੋਣ ਵਾਲੀ ਹੈ, ਕਿੱਥੇ ਹੋਵੇਗੀ, ਕਿਵੇਂ ਹੋਗੀ ਹੋਵੇਗੀ ਅਤੇ ਇਸ ਦੇ ਬਾਰੇ ਦੇਖੋ, ਕੈਨੇਡਾ ਦੇ ਵਿੱਚੋਂ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਨੂੰ ਕੈਨੇਡਾ ਦੇ ਓਟਾਵਾ ਦੇ ਵਿੱਚ ਜਿਹੜੀ ਰੈਫਰੈਂਡਮ ਦੀ VOTING ਕਰਨ ਦੀ ਮਨਜ਼ੂਰੀ ਹੈ, ਉਹ Mark Carney ਦੇ ਵੱਲੋਂ ਦਿੱਤੀ ਗਈ ਅਤੇ Mark Carney ਦਾ ਭਾਈ ਇਹਨਾਂ ਨੇ ਧੰਨਵਾਦ ਕਰ ਦਿੱਤਾ ਸਿੱਧਾ ਹੀ ਸਿੱਧਾ। ਤੁਸੀਂ ਇਹਨਾਂ ਦਾ ਵੀਡੀਓ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਈ ਨਵੰਬਰ ਆਟਵਾ ਵਿਖੇ ਹੋਣ ਵਾਲਾ ਖਾਲਿਸਤਾਨ ਰੈਫਰੈਂਡਮ, ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਬਾਰੇ ਇੱਕ ਅਹਿਮ ਖਬਰ।
ਕੈਨੇਡਾ ਦੀ ਸਰਕਾਰ ਨੇ ਇਜਾਜ਼ਤ ਦਿੱਤੀ ਹੈ ਕਿ ਤੇਈ ਨਵੰਬਰ National Historic Site Billings Estate Ottawa ਵਿਖੇ ਹੋਏਗਾ। First of all, I want to thank P M Carney and Canadian government for granting permission to host Khalistan referendum at National Historic Site Billings Estate in Ottawa. This shows Canada's commitment to free speech, political expression, and democratic process. And this is a charter right. ਤੇਈ ਨਵੰਬਰ ਖਾਲਿਸਤਾਨ ਜਿਹੜਾ ਰੈਫਰੈਂਡਮ ਹੋਣ ਵਾਲਾ ਹੈ, that is a vote on Sikhs for Justice backed Khalistan referendum ballot versus India's Modi regime's bullets to stop the liberation of Punjab from the Indian occupation with bullet. So twenty-third November is ballot versus bullet. ਮੈਂ ਸਾਰੀ ਸਿੱਖ ਪੰਥ ਨੂੰ ਕੈਨੇਡਾ ਦੇ ਵਿੱਚ ਬੇਨਤੀ ਕਰਦਾ ਕਿ ਤੇਈ ਨਵੰਬਰ ਨੂੰ Billings Estates National Historic Site, ਜਿੱਥੇ ਕੈਨੇਡਾ ਦੀ ਸਰਕਾਰ ਨੇ ਇਜਾਜ਼ਤ ਦਿੱਤੀ ਆ ਵੋਟਾਂ ਪਾਉਣ ਨੂੰ, ਤੁਸੀਂ ਉੱਥੇ ਪਹੁੰਚੋ ਤੇ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਲਈ ਜਿਹੜੀਆਂ ਵੋਟਾਂ ਪੈ ਰਹੀਆਂ, ਉਹਦੇ ਤੇ ਮੋਹਰ ਲਾਓ। I also want to acknowledge and thank P M Carney's office for having an open communication channel with Sikhs for Justice, receiving our communiques and responding back with our concerns, and also directing our communication and concerns to the appropriate officials and the departments. I want to assure the Canadian government, I want to assure the international community, Khalistan referendum is and will be a peaceful democratic expression of Sikh people's right to self-determination, and that is for liberation of Punjab from the Indian occupation.
Khalistani leader Pannu ਦਾ ਇਹ ਪੂਰਾ ਵੀਡੀਓ ਤੁਸੀਂ ਸੁਣਿਆ ਅਤੇ ਦੇਖਿਆ। ਇਸ ਵੀਡੀਓ ਦੇ ਵਿੱਚ ਉਹਨਾਂ ਨੇ ਮਾਰਕ ਕਾਰਨੀ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਕੈਨੇਡਾ ਦੀ ਸਰਕਾਰ ਦੇ ਵੱਲੋਂ ਉਹਨਾਂ ਨੂੰ ਉਹ ਸਾਰਿਆਂ ਤੋਂ ਵੱਡੀ ਸਰਕਾਰੀ ਜਗ੍ਹਾ ਦਿੱਤੀ ਗਈ, ਜਿੱਥੇ ਅੱਜ ਤੱਕ ਕਦੇ ਵੀ ਕਿਸੇ ਦਾ ਵੀ ਕੋਈ ਵੀ ਰੈਫਰੈਂਡਮ ਜਾਂ ਕੋਈ ਵੀ ਪ੍ਰੋਗਰਾਮ ਕਰਨ ਦੀ ਮਨਜ਼ੂਰੀ ਨਹੀਂ ਦਿੱਤੀ ਗਈ। ਅਤੇ ਇਸ ਦੇ ਬਾਰੇ ਦੋਸਤੋ ਹੁਣ ਤੁਸੀਂ ਸਾਰੇ ਕੀ ਰਾਏ ਰੱਖਦੇ ਹੋ? ਤੁਸੀਂ ਆਪਣੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਆਪਣੀ ਰਾਏ ਜ਼ਰੂਰ ਦੱਸਿਓ। ਜੇ ਤੁਸੀਂ ਹਿੰਦੂ ਰਾਸ਼ਟਰ ਚਾਹੁੰਦੇ ਹੋ ਤਾਂ ਇਸ ਵਾਲੇ ਕਿਊ ਆਰ ਕੋਡ ਨੂੰ ਸਕੈਨ ਕਰਕੇ ਸਾਨੂੰ ਸਪੋਰਟ ਕਰ ਸਕਦੇ ਜੇ। ਅਗਰ ਤੁਸੀਂ ਖਾਲਸਾ ਰਾਜ ਚਾਹੁੰਦੇ ਹੋ ਤਾਂ ਵੀਡੀਓ ਦੇ ਥੱਲੇ ਇੱਕ ਨਿੱਕਾ ਜਿਹਾ ਸੁਪਰ thanks donate ਕਰਕੇ ਸੌ ਜਾਂ ਪੰਜਾਹ ਰੁਪਏ ਦਾ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰ ਸਕਦੇ ਜੇ। ਐਸਜੀਪੀਸੀ ਵਾਲੀ ਤੁਹਾਨੂੰ ਇੱਕ ਖਬਰ ਦੱਸਦੇ ਹਾਂ। ਐਸਜੀਪੀਸੀ ਦੇ ਵੱਲੋਂ ਇੱਕ ਨਵੀਂ ਰੋਕ ਹੁਣ ਲਾਈ ਜਾ ਰਹੀ ਹੈ ਵੀਜ਼ਾ ਦੇ ਉੱਤੇ।
ਐਸਜੀਪੀਸੀ ਹਰ ਸਾਲ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਉੱਤੇ ਬਹੁਤ ਸਾਰੇ ਸਿੱਖ ਜਥਿਆਂ ਨੂੰ ਪਾਕਿਸਤਾਨ ਦੇ ਵੀਜ਼ਾ ਦਿਵਾਉਂਦੀ ਹੈ, ਪਰ ਹੁਣ ਉਹਨਾਂ ਨੇ ਅੱਗੇ ਤੋਂ ਕਹਿ ਦਿੱਤਾ ਕਿ ਅੱਗੇ ਤੋਂ ਕਿਸੇ ਵੀ ਜਿਹੜੀ ਇਕੱਲੀ ਸਿੱਖ ਬੀਬੀ ਹੋਊਗੀ, ਉਸ ਨੂੰ ਕਦੇ ਵੀ ਪਾਕਿਸਤਾਨ ਦਾ ਵੀਜ਼ਾ ਨਹੀਂ ਦਿੱਤਾ ਜਾਊਗਾ। ਜਿਹੜੇ ਪਤੀ ਅਤੇ ਪਤਨੀ ਹੋਣਗੇ ਜਾਂ ਇਕੱਲੇ ਮਰਦ ਹੋਣਗੇ, ਉਹੀ ਪਾਕਿਸਤਾਨ ਜਾ ਸਕਦੇ ਨੇ ਅਤੇ ਪਾਕਿਸਤਾਨ ਦਾ ਵੀਜ਼ਾ ਉਹਨਾਂ ਨੂੰ ਹੀ ਦਵਾਇਆ ਜਾਊਗਾ। ਕਿਸੇ ਵੀ ਇਕੱਲੀ ਬੀਬੀ ਨੂੰ ਪਾਕਿਸਤਾਨ ਦਾ ਵੀਜ਼ਾ ਨਹੀਂ ਦਵਾਇਆ ਜਾਊਗਾ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਮਿਲੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਚੈਨਲ ਦੀ ਮੈਂਬਰਸ਼ਿਪ ਲਿਓ ਅਤੇ ਵੀਡੀਓ ਬਣਾਉਣ ਵਾਸਤੇ ਅਸੀਂ ਜਿਹੜੇ products, camera, ring light, tripod use ਕਰਦੇ ਹਾਂ, ਮਾਈਕ ਯੂਜ਼ ਕਰਦੇ ਹਾਂ, ਉਹਨਾਂ ਸਾਰਿਆਂ ਦੇ ਜਿਹੜੇ ਲਿੰਕ ਨੇ ਉਹ ਪ੍ਰੋਡਕਟ ਵਾਲੇ ਸੈਕਸ਼ਨ ਦੇ ਵਿੱਚ ਤੁਹਾਨੂੰ ਇੱਥੇ ਜ਼ਰੂਰ ਦੱਸ ਦਿੱਤੇ ਨੇ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।